ਇਹ ਹੈ ਜੀ ਸਬ ਤਹਿਸੀਲ ਮੰਡੀ ਬਰੀਵਾਲਾ ਦੀ ਅਨਾਜ ਮੰਡੀ ਦਾ ਦ੍ਰਿਸ਼। ਪਹਿਲੇ ਮੀਂਹ ਨਾਲ ਸਰਕਾਰ ਦੇ ਵਿਕਾਸ ਕਾਰਜਾਂ ਦੀ ਫੂਕ ਨਿਕਲੀ ਦੀ ਤਸਵੀਰ ਜਿਹੜੀ ਉਹ ਲੋਕਾਂ ਦੇ ਸਾਹਮਣੇ ਦਿਖਾਈ ਅਤੇ ਦੇਖੀ ਜਾ ਸਕਦੀ। ਦੂਸਰੇ ਪਾਸੇ ਇਹ ਵੀ ਕਿਹਾ ਜਾਂਦਾ ਹੁੰਦਾ ਹੈ ਜੀ, ਇਹ ਵੀ ਕਈ ਵਾਰੀ ਦੇਖਿਆ ਜਾਂਦਾ ਹੈ ਕਿ ਇਹ ਦੱਸਿਆ ਜਾਂਦਾ ਹੈ ਕਿ ਮਰਿਆਦਾ ਹੈ ਵੀ ਤਾਏ ਦੀ ਧੀ ਕੱਲੀ ਤੇ ਮੈਂ ਕਰਾਂ ਕੱਲੀ। ਪਹਿਲਾਂ ਤਾਂ ਨਜਾਇਜ਼ ਕਬਜ਼ੇ ਕਰਕੇ ਬਿਲਕੁਲ ਆੜ੍ਹਤੀ ਭਰਾਵਾਂ ਨੇ ਮੰਡੀ ਦੀ ਜਗ੍ਹਾ ਤੇ ਬਿਲਕੁਲ ਸੌੜਾ ਕਰ ਰੱਖਿਆ। ਫਿਰ ਸਰਕਾਰ ਜਿਹੜੀ ਆ ਉਹਦੇ ਕੋਲੋਂ ਸਹੀ ਨਿਕਾਸੀ ਦਾ 2.5, 3.5 ਸਾਲ ਬੀਤ ਜਾਣ ਦੇ ਬਾਵਜੂਦ ਵੀ ਨਿਕਾਸੀ ਦਾ ਪ੍ਰਬੰਧ। ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਮੈਂ ਇਸ ਵੇਲੇ ਪਿੰਡ ਬਰੀਵਾਲਾ ਵਿਖੇ ਮੌਜੂਦ ਹਾਂ, ਜਿੱਥੇ ਕਿ ਆਮ ਆਦਮੀ ਪਾਰਟੀ ਦੀ ਵਿਕਾਸ ਕਾਰਜਾਂ ਦੀ ਪੋਲ ਖੋਲ੍ਹਦਾ ਹੋਇਆ ਇਹ ਗੰਦੇ ਪਾਣੀ ਦੇ ਛੱਪੜ ਦਾ ਪਾਣੀ ਜਿਹੜਾ ਇਤਰਾਜ਼ਯੋਗ ਮੁਸ਼ਕਿਆ ਸੁੰਡਾਂ ਵਾਲਾ ਲੋਕਾਂ ਦੇ ਘਰਾਂ ਵਿੱਚ ਵੜ ਚੁੱਕਿਆ ਹੈ ਅਤੇ ਦੂਸਰੇ ਪਾਸੇ ਵਿਕਾਸ ਕਰਨ ਦੇ ਵਾਅਦੇ ਸੀ ਜਿਹੜੇ ਉਹ ਪੂਰੀ ਤਰ੍ਹਾਂ ਠੁੱਸ ਹੁੰਦੇ ਦਿਖਾਈ ਦਿੱਤੇ ਅਤੇ ਕੋਈ ਵੀ ਅਜਿਹਾ ਘਰ ਨਹੀਂ ਮੰਡੀ ਬਰੀਵਾਲਾ, ਪਿੰਡ ਬਰੀਵਾਲਾ ਦੇ ਵਿੱਚ ਕਿ ਜਿੱਥੇ ਪਾਣੀ ਨਹੀਂ ਵੜਿਆ। ਇਹ ਸਾਰੇ ਪਾਣੀ ਗਲੀਆਂ ਦੇ ਦ੍ਰਿਸ਼ ਜਿਹੜੇ ਦੇਖਣ ਨੂੰ ਮਿਲਦੇ ਹਨ। ਵੇਖਣਾ ਇਹ ਜ਼ਰੂਰੀ ਹੈ ਕਿ ਬਾਕੀ ਆਉਣ ਵਾਲੇ 1.5 ਸਾਲ ਜਾਂ ਸਵਾ ਸਾਲ ਦੇ ਵਿੱਚ ਲੋਕਾਂ ਦੇ ਭਾਵਨਾਵਾਂ ਅਤੇ ਕੰਮਕਾਜ ਦੇ ਉੱਪਰ ਪੂਰੀ ਤਰ੍ਹਾਂ ਇਹ ਪਾਰਟੀ ਉਤਰਦੀ ਹੈ ਕਿ ਨਹੀਂ। ਇਸ ਸਮੇਂ ਤਾਂ ਵਿਕਾਸ ਕਾਰਜਾਂ ਦੀ ਫੂਕ ਨਿਕਲਦੀ ਦਿਖਾਈ ਦੇ ਰਹੀ ਅਤੇ ਤਸਵੀਰਾਂ ਸਾਹਮਣੇ ਦਿਖਾਈਆਂ ਜਾ ਰਹੀਆਂ ਹਨ। ਦਰਸ਼ਕਾਂ ਨੂੰ ਦੱਸਿਆ ਜਾਂਦਾ ਹੈ ਕਿ ਇਹ ਵੀ ਪਿੰਡ ਬਰੀਵਾਲਾ ਜਿਹੜਾ ਹੈਗਾ, ਇਹ ਉੱਥੋਂ ਦਾ ਹੀ ਦ੍ਰਿਸ਼ ਹੈ ਜਿਹੜਾ ਕਿ ਇੱਥੋਂ ਸਿੱਧਾ ਦਿਖਾਈ ਦੇ ਰਿਹਾ ਵੀ ਦੋਨਾਂ ਗਲੀਆਂ ਦੇ ਵਿੱਚ, ਤਿੰਨਾਂ ਗਲੀਆਂ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਉਹ ਪਾਣੀ ਵੜ ਚੁੱਕਿਆ ਹੈ ਤੇ ਲੋਕ ਘਰਾਂ ਦੇ ਵਿੱਚ ਘਿਰੇ ਹੋਏ ਹਨ। ਕਿਸੇ ਪਾਸਿਓਂ ਵੀ ਲੈਟਰਿਨ, ਬਾਥਰੂਮ ਆਦਿ ਜਾਣ ਵਾਸਤੇ ਵੀ ਕਈ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ। ਆਹ ਸਾਹਮਣੇ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਹਨ। ਨੋਟ ਕਰਨ ਵਾਲੀ ਇਹ ਗੱਲ ਹੈ ਕਿ ਜਿਹੜਾ ਪਾਣੀ ਹੈ, ਇਹ ਛੱਪੜ ਆ ਪਿੰਡ ਦੇ ਵਿਚਾਲੇ, ਤੇ ਇਹ ਛੱਪੜ ਦਾ ਪਾਣੀ ਜਿਹੜਾ ਉਹ ਗੰਦਾ, ਸੁੰਡ, ਇਤਰਾਜ਼ਯੋਗ ਬਿਮਾਰੀਆਂ ਫੈਲਾਉਣ ਵਾਲਾ ਪਾਣੀ ਇਹ ਲੋਕਾਂ ਦੇ ਘਰਾਂ ਵਿੱਚ ਵੜਿਆ ਫਿਰਦਾ ਹੈ। ਤੇ ਅੱਗੇ ਵੀ ਹੋਰ ਇਸ ਤੋਂ ਉਪਰੰਤ ਜਿੱਥੇ ਜਿੱਥੇ ਵੀ ਇਹ ਬਹੁਤ ਹੀ ਜ਼ਿਆਦਾ ਸਮੱਸਿਆ, ਉੱਥੋਂ ਉੱਥੋਂ ਤਸਵੀਰਾਂ ਲਈਆਂ ਜਾਣਗੀਆਂ ਤੇ ਦਰਸ਼ਕਾਂ ਦੇ ਰੂਬਰੂ ਕੀਤੀਆਂ ਜਾਣਗੀਆਂ।
ਵੇਖਦੇ ਰਹਿਣਾ। ਲਓ ਜੀ, ਸਬ ਤਹਿਸੀਲ ਬਰੀਵਾਲਾ ਨੂੰ ਜਾਣ ਵਾਲੀ ਗਲੀ ਜਿਹੜੀ, ਉਹ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ ਕਿ ਇਸ ਸਮੇਂ ਜਿਹੜਾ ਪਾਣੀ ਆ ਇੰਨਾ ਓਵਰਫਲੋ ਹੋ ਕੇ ਇੱਕ ਦਫ਼ਤਰ ਸਰਕਾਰੀ ਨੂੰ ਵੀ ਪ੍ਰਭਾਵਿਤ ਕਰ ਰਿਹਾ ਹੈ। ਪਤਾ ਨਹੀਂ ਕਿੰਨਾ ਸਮੱਸਿਆਵਾਂ ਵਿੱਚ ਗੁਜ਼ਰਦੇ ਹੋਏ ਕਰਮਚਾਰੀਆਂ ਨੇ ਲੋਕਾਂ ਦੇ ਕੰਮਕਾਜ ਜਿਹੜੇ ਸੀ ਉਹ ਸੰਭਾਲੇ, ਪਰ ਦੂਸਰੇ ਪਾਸੇ ਮੈਂ ਅੱਗੇ ਵੀ ਜ਼ਿਕਰ ਕੀਤਾ ਸੀ ਕਿ 3.5 ਸਾਲ ਬੀਤ ਜਾਣ ਦੇ ਬਾਵਜੂਦ ਵੀ ਜਿਹੜੀ ਸਰਕਾਰ ਵਾਅਦੇ ਕਰਕੇ ਆਈ ਸੀ, ਉਹ ਵਾਅਦੇ ਜਿਹੜੇ ਗਲੀ ਗਲੀ ਰੁਲਦੇ ਦਿਖਾਈ ਦੇ ਰਹੇ ਅਤੇ ਵਾਅਦਿਆਂ ਦੀ ਨਿਕਲਦੀ ਦਿਖਾਈ ਦੇ ਰਹੀ ਫੂਕ। ਅੱਜ ਇਹ ਵੀ ਹੋ ਸਕਦਾ ਹੈ ਕਿ ਸਾਡੇ ਤਹਿਸੀਲਦਾਰ ਸਾਹਿਬ ਜਿਹੜੇ ਕਿ ਦਫ਼ਤਰੀ ਕੰਮਕਾਜ ਸੀਗਾ, ਉਹ ਕਿਸ ਤਰ੍ਹਾਂ ਨਿਪਟਾਇਆ ਉਹਨਾਂ ਨੇ, ਕਿਸ ਤਰੀਕੇ ਨਾਲ ਉਹਨਾਂ ਨੇ ਲੋਕਾਂ ਦਾ ਜਿਹੜਾ ਸੀ ਉਹ ਸੰਪਰਕ ਬਣਾਇਆ, ਪਰ ਸਮੱਸਿਆ ਕਾਫੀ ਆ ਰਹੀ ਆ। ਇਸ ਤਰ੍ਹਾਂ ਹੀ ਲੜੀਵਾਰ ਸਾਰੀਆਂ ਹੀ ਸਮੱਸਿਆਵਾਂ, ਗਲੀਆਂ ਜਿਹੜੀਆਂ, ਉਹਨਾਂ ਨੂੰ ਤੁਹਾਡੇ ਰੂਬਰੂ ਕਰਦੇ ਰਵਾਂਗੇ। ਧੰਨਵਾਦ। ਇਹ ਹੈ ਜੀ ਸਬ ਤਹਿਸੀਲ ਮੰਡੀ ਬਰੀਵਾਲਾ ਦੀ ਅਨਾਜ ਮੰਡੀ ਦਾ ਦ੍ਰਿਸ਼। ਪਹਿਲੇ ਮੀਂਹ ਨਾਲ ਸਰਕਾਰ ਦੇ ਵਿਕਾਸ ਕਾਰਜਾਂ ਦੀ ਫੂਕ ਨਿਕਲੀ ਦੀ ਤਸਵੀਰ ਜਿਹੜੀ ਉਹ ਲੋਕਾਂ ਦੇ ਸਾਹਮਣੇ ਦਿਖਾਈ ਅਤੇ ਦੇਖੀ ਜਾ ਸਕਦੀ। ਦੂਸਰੇ ਪਾਸੇ ਇਹ ਵੀ ਕਿਹਾ ਜਾਂਦਾ ਹੁੰਦਾ ਹੈ ਜੀ,
ਉਹ ਨਹੀਂ ਲਾਉਣੀ ਬੋਲ ਯਾਰ।
ਇਹ ਵੀ ਕਈ ਵਾਰੀ ਦੇਖਿਆ ਜਾਂਦਾ ਹੈ ਕਿ ਇਹ ਦੱਸਿਆ ਜਾਂਦਾ ਹੈ ਕਿ ਮਰਿਆਦਾ ਹੈ ਵੀ ਤਾਏ ਦੀ ਧੀ ਕੱਲੀ ਤੇ ਮੈਂ ਕਰਾਂ ਕੱਲੀ। ਪਹਿਲਾਂ ਤਾਂ ਨਜਾਇਜ਼ ਕਬਜ਼ੇ ਕਰਕੇ ਬਿਲਕੁਲ ਆੜ੍ਹਤੀ ਭਰਾਵਾਂ ਨੇ ਮੰਡੀ ਦੀ ਜਗ੍ਹਾ ਤੇ ਬਿਲਕੁਲ ਸੌੜਾ ਕਰ ਰੱਖਿਆ। ਫਿਰ ਸਰਕਾਰ ਜਿਹੜੀ ਆ ਉਹਦੇ ਕੋਲੋਂ ਸਹੀ ਨਿਕਾਸੀ ਦਾ 2.5, 3.5 ਸਾਲ ਬੀਤ ਜਾਣ ਦੇ ਬਾਵਜੂਦ ਵੀ ਨਿਕਾਸੀ ਦਾ ਪ੍ਰਬੰਧ ਨਾ ਹੋਣ ਕਰਕੇ ਜਿਹੜੀ ਸੀ ਅੱਜ ਮੱਛੀ ਪਲਾਂਟ ਦੇ ਰੂਪ ਵਿੱਚ ਦਿਖਾਈ ਦਿੰਦੀ ਆ। ਸੁਬਾਹ ਤੋਂ ਲੈ ਕੇ ਜਿਹੜੇ ਬੈਂਕਾਂ ਆਦਿ ਜਿਹੜੀਆਂ ਚੀਜ਼ਾਂ ਸਰਕਾਰੀ ਆ, ਉਹ ਉਹਨਾਂ ਨਾਲੋਂ ਲੋਕਾਂ ਦਾ ਸੰਪਰਕ ਟੁੱਟ ਚੁੱਕਿਆ। ਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਨਹੀਂ ਕਿੰਨੇ ਦਿਨਾਂ ਤੱਕ ਜਿਹੜੇ ਉਹ ਬਿਮਾਰੀਆਂ ਫੈਲਣ ਦਾ ਕਾਰਨ ਗੰਦਾ ਪਾਣੀ ਬਣ ਜਾਵੇਗਾ। ਤੇ ਇਹ ਮੇਨ ਵਜ੍ਹਾ ਇਹਦੀ ਇਹੀ ਆ ਵੀ ਜਿਹੜੇ ਆੜ੍ਹਤੀ ਭਰਾ ਨੇ, ਉਹਨਾਂ ਨੇ ਵੇਖੋ ਵੇਖ ਇੱਕ ਦੂਜੇ ਨੂੰ ਅੱਗੇ ਵੱਧ ਕੇ ਇਹ ਆ ਸਾਰੇ ਚਾਰ ਚੁਫੇਰੇ ਨਜਾਇਜ਼ ਕਬਜ਼ੇ ਜਿਹੜੇ ਉਹ ਕੀਤੇ ਹੋਏ ਆ, ਵੱਡੇ ਵੱਡੇ ਥੜੇ ਬਣਾ ਕੇ, ਕੁਛ ਸ਼ਟਰ ਬਣਾ ਕੇ, ਘੱਟੋ ਘੱਟ 20-20 ਫੁੱਟ ਤੱਕ ਦੇ ਨਜਾਇਜ਼ ਕਬਜ਼ੇ ਸ਼ੋਅ ਹੋ ਰਹੇ ਆ। ਤੇ ਮਾਰਕੀਟ ਕਮੇਟੀ ਜਿਹੜੀ ਤੇ ਇੱਥੋਂ ਦਾ ਸਿਆਸੀ ਸਿਸਟਮ ਆ, ਉਹ ਬਿਲਕੁਲ ਪੂਰੀ ਤਰ੍ਹਾਂ ਇਹਨਾਂ ਦੇ ਨਾਲ ਅਟੈਚ ਆ, ਕਿਉਂਕਿ ਜੇ ਉਹ ਚਾਹੁੰਦੇ ਤਾਂ ਇਹ ਕੰਮ ਨਹੀਂ ਸੀ ਹੋ ਸਕਦੇ। ਪਰ ਸ਼ੁਰੂ ਤੋਂ ਲੈ ਕੇ ਹੀ ਮੈਨੂੰ ਲੱਗਦਾ ਹੈ ਵੀ ਵੋਟ ਬੈਂਕ ਨੂੰ ਮਜ਼ਬੂਤ ਰੱਖਣ ਵਾਸਤੇ ਹੀ ਆ ਜਿਹੜੀ ਕਿਸਾਨਾਂ ਦੀ ਮੰਡੀ, ਇਹਦਾ ਸੱਤਿਆਨਾਸ਼ ਪੁੱਟਿਆ ਜਾ ਚੁੱਕਿਆ। ਕਿਸੇ ਨੇ ਵੀ ਨਜਾਇਜ਼ ਕਬਜ਼ੇ ਖਤਮ ਕਰਨ ਦੀ ਕਦੇ ਕੋਈ ਗੱਲ ਨਹੀਂ ਕੀਤੀ। ਮਾਰਕੀਟ ਕਮੇਟੀ ਤਾਂ ਬਿਲਕੁਲ ਹੀ ਕਦੇ ਇੱਥੇ ਆਈ ਦਿਖਾਈ ਨਹੀਂ ਦਿੱਤੀ, ਸੈਕਟਰੀ ਸਾਹਿਬਾਨ ਜਾਂ ਕੋਈ ਵੀ। ਹੁਣ ਦੇਖਣਾ ਇਹ ਜ਼ਰੂਰੀ ਹੈ ਕਿ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਜਿਹੜੀਆਂ ਸਮੱਸਿਆਵਾਂ ਮੈਂ ਜ਼ਿਕਰ ਕਰ ਰਿਹਾ, ਇਹਨਾਂ ਵੱਲ ਧਿਆਨ ਦੇਣ ਲਈ ਮਾਰਕੀਟ ਕਮੇਟੀ ਨੂੰ ਕੋਈ ਮੈਸੇਜ ਜਾਂ ਚਿੱਠੀ ਆਰਡਰ ਕੱਢਦੇ ਹਨ ਜਾਂ ਨਹੀਂ। ਧੰਨਵਾਦ, ਸਤਿ ਸ਼੍ਰੀ ਅਕਾਲ।